ਸਾਥੀਓ, ਜੈ ਕਿਸਾਨ। ਮੈਂ ਤੁਹਾਡਾ ਵੀਰ ਰਣਜੀਤ ਸਿੰਘ ਰਾਜੂ, ਪ੍ਰਦੇਸ਼ ਅਧਿਅਕਸ਼ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ G K S ਰਾਜਸਥਾਨ ਤੋਂ। ਸਾਥੀਓ, ਬਹੁਤ ਹੀ ਹੈਰਾਨੀ ਵਾਲੀ ਤੇ ਦੁੱਖ ਵਾਲੀ ਗੱਲ ਹੈ ਵੀ ਕਿਸਾਨ ਅੰਦੋਲਨ ਫਸਟ ਦਾ ਸੁਪਰਸਟਾਰ ਤੇ ਹੀਰੋ ਵਾਟਰ ਕੈਨਨ ਨਵਦੀਪ ਸਿੰਘ ਜਲਬੇੜਾ, ਜਿਹਨੂੰ ਝੂਠੇ ਮੁਕੱਦਮੇ ਵਿੱਚ 307 ਦੇ ਵਿੱਚ ਗ੍ਰਿਫਤਾਰ ਕੀਤਾ ਹੋਇਆ ਹੈ। ਕਹਿ ਰਹੇ ਵੀ 13 ਫਰਵਰੀ ਨੂੰ ਨਵਦੀਪ ਸਿੰਘ ਦੇ ਉੱਤੇ 307 ਲਾਈ ਗਈ ਹੈ, ਜਦ ਕਿ 7-8 ਫਰਵਰੀ ਤੋਂ ਲੈ ਕੇ ਇਹ ਪੰਜਾਬ 'ਚ ਆ ਗਏ ਸੀਗੇ, ਹਰਿਆਣੇ 'ਚ ਹੈ ਹੀ ਨਹੀਂ ਸੀਗੇ, ਕਿਉਂਕਿ ਹਰਿਆਣਾ ਸਰਕਾਰ ਇਹਨਾਂ ਦੀ ਗ੍ਰਿਫਤਾਰੀ ਕਰ ਰਹੀ ਸੀਗੀ। ਤੇ 13 ਫਰਵਰੀ ਨੂੰ ਅਸੀਂ ਸ਼ੰਭੂ ਬਾਰਡਰ ਤੇ ਪਹੁੰਚਣਾ ਸੀਗਾ, ਖਨੌਰੀ ਤੇ ਪਹੁੰਚਣਾ ਸੀਗਾ, ਤੇ ਅਸੀਂ ਪੰਜਾਬ ਵਿੱਚੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪਹੁੰਚੇ ਹਾਂ। ਪਰ ਇੰਨਾ ਧੱਕਾ, ਬੰਦੇ ਤੇ ਝੂਠੀ 307 ਲਾ ਕੇ ਮੋਹਾਲੀਓਂ ਅਰੈਸਟ ਕੀਤਾ ਤੇ ਅੱਜ ਤੱਕ ਉਹਨੂੰ ਰਿਹਾ ਨਹੀਂ ਕੀਤਾ ਗਿਆ। ਇਹ ਉਹ ਬੰਦਾ ਹੈ ਜਿਸ ਬੰਦੇ ਦੀ ਅਹਿਮ ਭੂਮਿਕਾ ਹਰਿਆਣੇ ਦੇ ਅੰਬਾਲੇ ਤੋਂ ਕਿਸਾਨ ਅੰਦੋਲਨ ਫਸਟ ਨੂੰ ਦਿੱਲੀ ਲੈ ਕੇ ਜਾਣ ਸੀਗੀ। ਇਹ ਉਹ ਬੰਦਾ ਹੈ ਜਦੋਂ ਵਾਟਰ ਕੈਨਨ ਗੰਦੇ ਪਾਣੀ ਦੀਆਂ ਕਿਸਾਨਾਂ ਦੇ ਮਾਰੀਆਂ ਜਾ ਰਹੀਆਂ ਸੀਗੀਆਂ, ਇਹਨੇ ਜਾਨ ਦੀ ਪਰਵਾਹ ਨਾ ਕਰਦੇ ਹੋਏ ਚੜ੍ਹ ਕੇ ਉੱਤੇ ਵਾਟਰ ਕੈਨਨ ਦੇ ਮੂੰਹ ਮੋੜੇ ਸੀਗੇ ਤੇ ਇੱਕ ਪੂਰੀ ਕਿਸਾਨੀ ਕੌਮ ਦੇ ਵਿੱਚ ਜੋਸ਼ ਭਰਿਆ ਸੀਗਾ। ਤੇ ਅੱਜ ਉਸ ਮੁੰਡੇ ਨੂੰ ਸਾਡੀ ਲੋੜ ਹੈ। ਕਿਸਾਨ ਅੰਦੋਲਨ 2 ਚੱਲ ਰਿਹਾ ਹੈ, ਅੱਜ ਵੀ ਜਾ ਕੇ ਦੇਖੋ। ਮੇਰੀ ਅਪੀਲ ਹੈ ਪੂਰੇ ਦੇਸ਼ ਦੇ ਲੋਕਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ, ਦੇਸ਼ ਦੇ ਵਪਾਰੀਆਂ ਨੂੰ, ਦੇਸ਼ ਦੇ ਮਜ਼ਦੂਰਾਂ ਨੂੰ, ਖਨੌਰੀ ਤੇ ਸ਼ੰਭੂ ਤੇ ਵੱਡੇ ਕਾਫਲੇ ਲੱਗੇ ਹੋਏ ਨੇ, ਮੇਲੇ ਲੱਗੇ ਹੋਏ ਨੇ। ਉਹ ਕੀ ਲੜਾਈ ਲੜ ਰਹੇ ਆ? ਕਿਸਾਨ ਨੂੰ MSP ਮਿਲੇ, ਮਜ਼ਦੂਰ ਦੀ ਲੜਾਈ, ਆਦੀਵਾਸੀ ਦੀ ਲੜਾਈ, ਆਮ ਜਨ ਦੀ ਲੜਾਈ ਲੜ ਰਹੇ ਆ। ਪਰ ਅੱਜ ਸਾਡਾ ਨਵਦੀਪ ਵਾਟਰ ਕੈਨਨ ਦੇ ਨਾਮ ਤੇ ਮਸ਼ਹੂਰ ਅੰਬਾਲਾ ਦੀ ਜੇਲ੍ਹ ਵਿੱਚ ਬੰਦ ਹੈ। ਮੇਰੀ ਬੇਨਤੀ ਹੈ ਭਾਰਤ ਵਰਸ਼ ਦੀਆਂ ਪੂਰੇ ਜਥੇਬੰਦੀਆਂ ਨੂੰ, ਪੂਰੇ ਲੀਡਰਾਂ ਨੂੰ, ਜਿਹੜਾ ਕੋਈ ਵੀ ਕਿਸਾਨ ਮਜ਼ਦੂਰ ਨਾਲ, ਆਦੀਵਾਸੀ ਨਾਲ ਹਮਦਰਦੀ ਰੱਖਦਾ ਹੈ, ਉਹ 17 ਜੁਲਾਈ ਨੂੰ ਅੰਬਾਲੇ ਜੇਲ੍ਹ ਦੇ ਸਾਹਮਣੇ ਪਹੁੰਚੇ। ਤੇ ਇਹ ਲੜਾਈ ਸਾਡੀ ਹੋਂਦ ਦੀ ਲੜਾਈ ਹੈ। ਸਾਨੂੰ ਰਾਜਨੀਤਿਕ ਪਾਰਟੀਆਂ ਤੋਂ ਉੱਤੇ ਉੱਠ ਕੇ, ਤੇ ਜੇ ਕੋਈ ਜਥੇਬੰਦੀਆਂ ਕਿਸੇ ਆਪਦੇ ਕੈਡਰ ਨੂੰ ਰੋਕਦੀਆਂ, ਵਰਕਰ ਨੂੰ ਰੋਕਦੀਆਂ, ਤੇ ਉਹਨਾਂ ਵਾਸਤੇ ਮਾੜੀ ਗੱਲ ਹੈ। ਮੇਰੀ ਹੱਥ ਜੋੜ ਕੇ ਅਪੀਲ ਹੈ, ਇਹ ਲੜਾਈ ਕਿਸਾਨ ਮਜ਼ਦੂਰ ਦੀ ਲੜਾਈ ਹੈ, ਸਾਡੀ ਹੋਂਦ ਬਚਾਉਣ ਦੀ ਲੜਾਈ ਹੈ, ਸਾਡੀ ਆਉਣ ਵਾਲੀ ਫਸਲ ਤੇ ਨਸਲ ਦੀ ਲੜਾਈ ਹੈ। ਇਹ ਲੜਾਈ ਉਹ ਲੜਾਈ ਹੈ ਵੀ ਅਸੀਂ ਆਪਦੇ ਜਵਾਕਾਂ ਨੂੰ ਗੋਰਿਆਂ ਦੀ ਗੁਲਾਮੀ ਕਰਨ ਭੇਜਣਾ ਹੈ ਕਿ ਜਹਾਜ਼ਾਂ ਦੇ ਬੂਹਿਆਂ ਤੋਂ ਬਾਰੀਆਂ ਦੇ ਹੱਥ ਛਡਾਉਣੇ ਆ। ਜੇ ਅੱਜ ਕਿਸਾਨ ਲਾਹੇਵੰਦ ਹੋ ਜੇ, ਕਿਸਾਨੀ ਲਾਹੇਵੰਦ ਹੋ ਜੇ, ਕੌਣ ਬਾਹਰ ਜਾਊਗਾ? ਇਹ ਲੜਾਈ ਉੱਤਮ ਖੇਤੀ, ਮੱਧ ਵਪਾਰ, ਨਖਿੱਧ ਨੌਕਰੀ ਨੂੰ ਦੁਬਾਰਾ ਸਥਾਪਿਤ ਕਰਨ ਦੀ ਲੜਾਈ ਹੈ। ਇਸ ਕਰਕੇ ਕਿਸਾਨੀ ਲੜਾਈ ਦੇ ਨਾਲ ਨਾਲ ਜਿਹੜੇ ਕਿਸਾਨੀ ਕੌਮ ਦੇ ਯੋਧੇ ਆ, ਸਰਕਾਰ ਉਹਨਾਂ ਨੂੰ ਅੰਦਰ ਧੱਕਾ ਕਰਕੇ ਉਹਨਾਂ ਨੂੰ ਅੰਦਰ ਰੱਖਦੀ ਹੈ ਤੇ ਇਹ ਲੜਾਈ ਉਹਨਾਂ ਨੂੰ ਛਡਾਉਣ ਦੀ ਲੜਾਈ ਸਾਡੀ ਬਣਦੀ ਹੈ ਤੇ ਸਾਡਾ ਹੱਕ ਵੀ ਬਣਦਾ ਹੈ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ। ਸੋ ਰਾਜਸਥਾਨ ਦੇ ਵਿੱਚੋਂ ਅੰਬਾਲਾ ਲਈ ਮੈਂ ਬੇਨਤੀ ਕਰੂੰਗਾ, ਟ੍ਰੇਨ ਜਾਂਦੀ ਹੈ, ਰਾਤ ਨੂੰ ਜਾਂਦੀ ਟ੍ਰੇਨ, ਇੱਕ 10 ਵਜੇ, ਇੱਕ ਸਵੇਰੇ 4 ਵਜੇ, ਇੱਕ ਦੁਪਹਿਰੇ 12:45 ਵਜੇ। ਝੰਡੇ ਚੱਕੋ, ਟ੍ਰੇਨ 'ਚ ਬੈਠੋ, ਅੰਬਾਲੇ ਪਹੁੰਚੋ, ਸ਼ੰਭੂ ਉਤਰੋ ਜਾ ਕੇ, ਮੋਰਚੇ ਤੇ ਸਾਰੀ ਵਿਵਸਥਾ ਕੀਤੀਆਂ ਹੋਈਆਂ ਤੇ ਹਜ਼ਾਰਾਂ ਦੀ ਸੰਖਿਆ ਵਿੱਚ ਕਿਸਾਨ ਮਜ਼ਦੂਰ ਰਾਜਸਥਾਨ ਤੋਂ ਅੰਬਾਲੇ ਜਾਊਗਾ, ਆਪਦੀ ਹਾਜ਼ਰੀ ਲਵਾਊਗਾ ਤੇ ਉਸ ਨਵਦੀਪ ਵੀਰ ਨੂੰ ਛੁਡਾਉਣ ਵਿੱਚ ਆਪਦਾ ਯੋਗਦਾਨ ਪਾਊਗਾ। ਜੈ ਜਵਾਨ, ਜੈ ਕਿਸਾਨ, ਜੈ ਜਨਤਾ, ਜੈ ਸੰਘਰਸ਼। ਜਿੱਤ ਹੁੰਦੀ ਆ ਲੜਨ ਵਾਲੇ ਲੋਕਾਂ ਦੀ।